ਸਤਿ ਸ੍ਰੀ ਅਕਾਲ ਪੰਜਾਬੀ ਵੀਰੋ, ਮੈਂ ਤੁਹਾਡਾ ਸੰਦੀਪ ਸ਼ਰਮਾ, ਤੁਸੀਂ ਜੁੜੇ ਹੋ ਬੋਲਦਾ ਪੰਜਾਬ ਟੀਵੀ ਦੇ ਨਾਲ। ਅੱਜ ਦੋਸਤੋ ਜ਼ਿਲ੍ਹਾ ਬਠਿੰਡਾ ਦੇ ਰਾਮਪੁਰਾ ਸ਼ਹਿਰ ਦੇ ਵਿੱਚ ਖੜ੍ਹੇ ਆਂਗੇ ਆਪਾਂ। ਗੱਲ ਕਰ ਲਈਏ ਕੈਂਟਰ ਯੂਨੀਅਨ ਦੀ ਗੱਲ ਕਰ ਲਈਏ ਆਪਾਂ, ਇੱਥੇ ਯੂਨੀਅਨ ਦੇ ਵਿੱਚ ਖੜ੍ਹੇ ਆਂਗੇ ਤੇ ਇਹਨਾਂ ਭਰਾਵਾਂ ਨਾਲ ਆਪਾਂ ਗੱਲਬਾਤ ਕਰਦੇ ਆਂ, ਜਿਹੜੀ ਅਫਵਾਹ ਪੂਰੀ ਉੱਡੀਆਂ ਹੋਈਆਂ ਵੀ ਕੀ ਖ+ਸ ਦੀ ਕਿਹੜੀ ਮੰਗ ਕਰਦੇ ਨੇ ਕਿਸਾਨ ਭਰਾ ਵੀ ਹੋਣੀ ਚਾਹੀਦੀ ਆ ਤੇ ਨਹੀਂ ਹੋਣੀ ਚਾਹੀਦੀ। ਆਪਾਂ ਇਹਨਾਂ ਭਰਾਵਾਂ ਡਰਾਈਵਰ ਵੀਰਾਂ ਨਾਲ ਆਪਾਂ ਗੱਲਬਾਤ ਕਰਦੇ ਆਂ, ਸਵਾਲ ਕਰਦੇ ਆਂ। ਆਓ ਗੱਲ ਕਰੀਏ ਆਪਾਂ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ ਜੀ ਕੀ ਹਾਲ ਚਾਲ ਆ?
ਬਹੁਤ ਵਧੀਆ ਜੀ।
ਹੋਰ ਠੀਕ ਹੋ ਬਾਈ?
ਹਾਂਜੀ, ਹਾਂਜੀ, ਹਾਂਜੀ।
ਵੀ ਗੱਲ ਕਰ ਲਈਏ ਖ+ਸ ਦੀ ਖੇਤੀ ਬਾਰੇ ਬਈ, ਪੰਜਾਬ ਦੇ ਵਿੱਚ ਹੋਣੀ ਚਾਹੀਦੀ ਆ?
ਬਿਲਕੁਲ ਹੋਣੀ ਚਾਹੀਦੀ ਹੈ ਜੀ, ਇਹਦੀ ਲੋੜ ਆ ਜੀ।
ਕਿਉਂ ਹੋਣੀ ਚਾਹੀਦੀ ਆ ਬਾਈ?
ਦੇਖੋ ਜੀ, ਪੰਜਾਬ ਦੇ ਵਿੱਚ ਚਿੱਟੇ ਦਾ ਜਿਹੜਾ ਹੈਗਾ, ਮੰਨ ਕੇ ਚੱਲੋ ਦੈਂਤ ਆ ਪੰਜਾਬ ਨੂੰ ਨਿਕਲੀ ਜਾਂਦਾ, ਨੌਜਵਾਨ ਮੁੰਡੇ ਚਿੱਟਾ ਪੀ ਜਾਂਦੇ ਆ ਜੀ। ਇਹਦੇ ਬਦਲ ਦੇ ਵਿੱਚ ਜੇ ਆਪਾਂ ਖ+ਸ ਦੀ ਖੇਤੀ ਸ਼ੁਰੂ ਕਰਾਂਗੇ, ਇਹ ਜੜੀ ਬੂਟੀ ਹੈਗੀ, ਕੋਈ ਇਹਦਾ ਉਹ ਨਹੀਂ ਹੈਗਾ, ਲੰਮੇ ਸਮੇਂ ਤੋਂ ਲੋਕ ਖਾਈ ਜਾਂਦੇ ਆ, ਕੰਮ ਕਰਦੇ ਆ, ਤੇ ਇਸ ਕਰਕੇ ਜ਼ਰੂਰੀ ਆ ਜੀ। ਹਾਂਜੀ, ਬਿਲਕੁਲ।
ਬਾਕੀ ਸਾਡੇ ਨਾਲ ਹੋਰ ਵੀ ਜਿਹੜੇ ਭਰਾ ਨੇ, ਆਪਾਂ ਉਹਨਾਂ ਨਾਲ ਵੀ ਸਵਾਲ ਜਵਾਬ ਕਰਦੇ ਆਂ ਵੀ ਇਹ ਖ+ਸ ਦੀ ਖੇਤੀ ਹੋਣੀ ਚਾਹੀਦੀ ਹੈ ਤੇ ਨਹੀਂ ਹੋਣੀ ਚਾਹੀਦੀ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਨਾਮ ਬਾਈ ਜੀ?
ਇਕਬਾਲ ਸਿੰਘ ਜੀ।
ਇਕਬਾਲ ਸਿੰਘ ਜੀ। ਇਕਬਾਲ ਸਿੰਘ ਜੀ, ਆਪਾਂ ਗੱਲ ਕਰ ਲਈਏ, ਇੱਕ ਮੰਗ ਹੈਗੀ, ਕਿਸਾਨਾਂ ਦੀ ਮੰਗ ਆ, ਡਰਾਈਵਰ ਵੀਰਾਂ ਦੀ ਮੰਗ ਆ ਵੀ ਹੋਣੀ ਚਾਹੀਦੀ ਹੈ ਤੇ ਨਹੀਂ ਹੋਣੀ ਚਾਹੀਦੀ?
ਨਹੀਂ, ਖ+ਸ ਦੀ ਖੇਤੀ ਹੋਣੀ ਚਾਹੀਦੀ ਹੈ ਜੀ।
ਕਿਉਂ ਹੋਣੀ ਚਾਹੀਦੀ ਹੈ ਬਾਈ ਜੀ?
ਇੱਕ ਤਾਂ ਵੀਰ ਜੀ ਇਹ ਨਾ ਜਿਹੜਾ ਨਸ਼ਾ ਗਾ, ਇਹ ਇੱਕ ਬੰਦਾ ਖਾ ਕੇ ਕਿਸੇ ਨਾਲ ਕੋਈ ਲੜਾਈ ਝਗੜਾ ਨਹੀਂ ਕਰਦਾ, ਕੰਮ ਕਰੂਗਾ, ਮਿਹਨਤ ਕਰੂ ਬੰਦਾ।
ਕਾਰਨ ਕੀ ਬਾਈ?
ਕਾਰਨ ਵੀਰ ਜੀ, ਜਿਹੜੇ ਆਹ ਦੂਜੇ ਨਸ਼ੇ ਚੱਲੇ, ਚਿੱਟਾ ਹੋ ਗਿਆ ਜਾਂ ਜੀਭ ਵਾਲੀ ਗੋਲੀ ਹੋ ਗਈ, ਹੋਰ ਵੀ ਕਾਫੀ ਤਰ੍ਹਾਂ ਦੇ ਨਸ਼ੇ ਨੇਗੇ। ਠੀਕ ਆ, ਉਹ ਬੰਦੇ ਕੀ ਕਰਦੇ ਆਗੇ, ਨਸ਼ਾ ਇੰਨਾ ਤੇਜ਼ ਹੈਗਾ, ਉਹ ਦਿਮਾਗ ਡੈੱਡ ਕਰ ਦਿੰਦਾ, ਲੜਾਈਆਂ ਪੜਾਈਆਂ ਕਰਦੇ ਨੇ, ਚੋਰੀਆਂ ਡਾਕੇ ਕਰਦੇ ਨੇ, ਬਹੁਤ ਜ਼ਿਆਦਾ ਹਜੇ ਗਲਤ ਕੰਮ ਕਰਦੇ ਨੇਗੇ। ਠੀਕ ਹੈ, ਜਿਹੜਾ ਇਹ ਨਸ਼ਾ ਗਾ, ਅਫੀਮ ਹੋ ਗਈ ਜਾਂ ਭੁੱਕੀ ਹੋ ਗਈ, ਇਹ ਬੰਦਾ ਨਾ ਤਾਂ ਕਿਸੇ ਨਾਲ ਲੜਾਈ ਕਰੂਗਾ, ਠੀਕ ਹੈ, ਖਾ ਪੀ ਕੇ ਬੰਦਾ ਆਪਦਾ ਕੰਮ ਕਰੂ, ਮਿਹਨਤ ਕਰੂਗਾ। ਠੀਕ ਹੈ ਜੀ, ਇਸ ਕਰਕੇ ਇਹ ਹੋਣਾ ਚਾਹੀਦਾ ਗਾ।
ਇਹ ਸਰਕਾਰਾਂ ਤਾਂ ਕਹਿੰਦੀਆਂ ਵੀ ਇਹ ਵੀ ਇੱਕ ਤਰ੍ਹਾਂ ਦਾ ਨਸ਼ਾ ਹੀ ਆ ਬਾਈ।
ਵੀਰ ਜੀ, ਨਸ਼ਾ ਤਾਂ ਹੈਗਾ ਗਾ, ਚਲੋ ਮੰਨਦੇ ਆਪਾਂ ਇਸ ਚੀਜ਼ ਨੂੰ, ਤੇ ਬਟ ਪਤਾ ਕੀ ਆ, ਉਹ ਦੂਜਿਆਂ ਨਾਲੋਂ ਫਿਰ ਵੀ ਬਹੁਤ ਵਧੀਆ ਹੈਗਾ ਇਹ। ਠੀਕ ਹੈ, ਹੁਣ ਆਪਣੇ ਪੰਜਾਬ ਪੁਰਾਣੇ ਬਜ਼ੁਰਗ ਸਾਰੇ ਖਾਂਦੇ ਰਹੇ ਨੇ, ਠੀਕ ਹੈ, ਹਜੇ ਤੱਕ ਜਿਉਂਦੇ ਵਧੀਆ ਫਿਰਦੇ ਨੇ। ਤੇ ਆਹ ਜਿਹੜੇ ਚਿੱਟਾ ਖਾਂਦੇ ਨੇ, ਆਹ ਚਿੱਟਾ ਚੁੱਟਾ ਪੀਂਦੇ ਨੇ, ਤੁਸੀਂ ਦੇਖਿਓ ਕਿ ਮੁੰਡੇ ਨਿੱਤ ਮਰੀ ਜਾਂਦੇ ਨੇ।
ਕਿਹੜਾ ਪਿੰਡ ਆ ਬਾਈ ਆਪਣਾ?
ਮੇਰਾ ਪਿੰਡ ਹੈਗਾ ਵੀਰੇ ਜੇਠੂਕੇ।
ਅੱਛਾ, ਜੇਠੂਕੇ।
ਹਾਂਜੀ।
ਠੀਕ ਹੈ ਬਾਈ। ਗੱਲ ਕਰ ਲਈਏ ਜੇਠੂਕੇ ਪਿੰਡ ਦੀ ਗੱਲ ਕਰ ਲਈਏ ਬਾਈ ਆਪਾਂ।
ਹਾਂਜੀ।
ਉੱਥੇ ਨੌਜਵਾਨਾਂ ਦੇ ਕਿੰਨੀਆਂ ਮੌਤਾਂ ਹੋਈਆਂ ਬਾਈ, ਆਪਾਂ ਗੱਲ ਕਰ ਲਈਏ ਚਿੱਟੇ ਦੇ ਨਾਲ?
ਚਿੱਟੇ ਦੇ ਨਾਲ ਵੀਰੇ ਮੇਰੇ ਹਿਸਾਬ ਨਾਲ ਹੋਣਗੇ ਪੰਜ ਸੱਤ ਮੌਤਾਂ। ਪੰਜ ਸੱਤ ਮੌਤਾਂ ਹੋ ਗਈਆਂ ਹੋਣਗੀਆਂ ਚਿੱਟੇ ਨਾਲ।
ਕੀ ਕਹਿਣਾ ਚਾਹੁੰਦੇ ਹੋ ਸਰਕਾਰਾਂ ਨੂੰ ਤੁਸੀਂ ਬਾਈ?
ਸਰਕਾਰਾਂ ਨੂੰ ਵੀਰ ਜੀ ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ ਵੀ ਦੇਖੋ, ਜੇ ਨੌਜਵਾਨਾਂ ਨੂੰ ਬਚਾਉਣਾ ਗਾ ਤੇ ਭੁੱਕੀ ਅਫੀਮ ਦੀ ਖੇਤੀ ਇੱਥੇ ਹੋਣੀ ਚਾਹੀਦੀ ਆ। ਠੀਕ ਆ, ਬਾਕੀ ਨਸ਼ਿਆਂ ਤੇ ਠੱਲ੍ਹ ਪਾਉਣ, ਉਹ ਬੰਦ ਕਰਾਉਣ। ਸਰਕਾਰਾਂ ਕੀ ਨਹੀਂ ਕਰ ਸਕਦੀਆਂ, ਸਭ ਕੁਝ ਕਰ ਸਕਦੀਆਂ ਨੇ ਜੇ ਚਾਹਣ ਤਾਂ। ਠੀਕ ਆ, ਬਾਕੀ ਜੇ ਨੌਜਵਾਨ ਫੇਰ ਹੀ ਬਚ ਸਕਦਾ ਵੀਰ ਜੀ ਜੇ ਇਹ ਨਸ਼ਾ ਖਾਣਗੇ। ਠੀਕ ਆ, ਹੁਣ ਚਿੱਟਾ ਪੀ ਕੇ ਤਾਂ ਤੁਹਾਨੂੰ ਪਤਾ ਹੀ ਹੈ ਨਿੱਤ ਕਿੰਨੀਆਂ ਮੌਤਾਂ ਹੁੰਦੀਆਂ, ਤੁਸੀਂ ਸਾਡੇ ਨਾਲੋਂ ਵੱਧ ਜਾਣਕਾਰ ਆ ਇਸ ਚੀਜ਼ ਬਾਰੇ। ਠੀਕ ਹੈ ਨਾ? ਤੇ ਬਾਕੀ ਵੀਰੇ ਮੈਂ ਇਸ ਗੀਤ ਦਾ ਗੀਤ ਵੀ ਲਿਖਿਆ ਹੈਗਾ ਚਿੱਟੇ ਤੇ, ਮੈਂ ਤੁਹਾਨੂੰ ਉਹ ਵੀ ਸੁਣਾਉਣਾ ਗਾ।
ਅੱਛਾ, ਚਿੱਟੇ ਤੇ ਤੁਸੀਂ ਗਾਣਾ ਲਿਖੀ ਬੈਠੇ ਹੋ?
ਹਾਂਜੀ, ਮੈਂ ਤੁਹਾਨੂੰ ਗਾਣਾ ਸੁਣਾਉਣਾ ਗਾ। ਤੇ ਮੈਂ ਕਾਫੀ ਟਾਈਮ ਤੋਂ ਗਾਣਾ ਲਿਖੀ ਬੈਠਾ ਗਾ ਤੇ ਅੱਜ ਤੁਹਾਨੂੰ ਗੀਤ ਸੁਣਾਉਣਾ ਇਹ।
ਆਹ ਵੇਖ ਸਕਦੇ ਹੋ ਤੁਸੀਂ ਵੀਰਾਂ, ਤੁਸੀਂ ਜਿਹੜਾ ਕਿ ਪਰਸ ਦੇ ਵਿੱਚ ਇੱਕ ਗਾਣਾ ਦਾ ਇੱਕ ਲਿਖਿਆ ਹੋਇਆ ਬਾਈ, ਚਿੱਟੇ ਤੇ ਲਿਖਿਆ ਹੋਇਆ ਗਾਣਾ, ਤੇ ਬਾਕੀ ਆਪਾਂ ਭਰਾ ਗਾਣਾ ਸੁਣਾਉਂਦਾ ਗਾ ਤੇ ਆਪਾਂ ਸੁਣਾਓ ਬਾਈ ਜੀ।
ਇਹ ਗੀਤ ਵੀਰੇ ਇਸੇ ਸਥਿਤੀ ਨੂੰ ਦਰਸਾਉਂਦਾ ਗਾ, ਠੀਕ ਆ।
ਇਹ ਗਾਣਾ ਤੁਸੀਂ ਆਪ ਲਿਖਿਆ ਬਾਈ ਜੀ?
ਹਾਂਜੀ ਵੀਰੇ, ਮੈਂ ਆਪ ਲਿਖਿਆ ਹੈਗਾ। ਇੱਕ ਨਸ਼ਿਆਂ ਨੇ ਖਾ ਲਿਆ ਪੰਜਾਬ ਨੂੰ, ਦੂਜੀ ਤੁਰ ਗਈ ਜਵਾਨੀ ਸਾਡੀ ਬਾਹਰ ਨੂੰ। ਓ ਇੱਕ ਨਸ਼ਿਆਂ ਨੇ ਖਾ ਲਿਆ ਪੰਜਾਬ ਨੂੰ, ਦੂਜੀ ਤੁਰ ਗਈ ਜਵਾਨੀ ਸਾਡੀ ਬਾਹਰ ਨੂੰ। ਓ ਤੀਜਾ ਪਾਣੀ ਵੀ ਦੂਸ਼ਿਤ ਸਾਡਾ ਹੋ ਗਿਆ ਤੇ ਬਾਕੀ ਪੱਲੇ ਕੀ ਰਹਿ ਗਿਆ? ਓ ਰਹਿੰਦੀ ਚਿੱਟੇ ਨੇ ਕਸਰ ਸਾਰੀ ਕੱਢਤੀ, ਪੰਜਾਬ ਹੱਥ ਧੋ ਕੇ ਬਹਿ ਗਿਆ। ਓ ਰਹਿੰਦੀ ਚਿੱਟੇ ਨੇ ਕਸਰ ਸਾਰੀ ਕੱਢਤੀ, ਪੰਜਾਬ ਹੱਥ ਧੋ ਕੇ ਬਹਿ ਗਿਆ। ਓਏ ਏਦਾਂ ਚੁੱਪਚਾਪ ਘਰਾਂ ਵਿੱਚ ਬੈਠ ਕੇ ਸਾਡਾ ਹੁਣ ਨਹੀਂ ਓ ਸਰਨਾ। ਹੋ ਜਾਂ ਮਰੋ ਜਾਂ ਵਿਰੋਧ ਕਰੋ ਲਹਿਰ ਦਾ, ਹਿੱਸਾ ਸਾਨੂੰ ਪੈਣਾ ਬਣਨਾ। ਹੋ ਜਾਂ ਮਰੋ ਜਾਂ ਵਿਰੋਧ ਕਰੋ ਲਹਿਰ ਦਾ, ਹਿੱਸਾ ਸਾਨੂੰ ਪੈਣਾ ਬਣਨਾ। ਹੋ ਇੱਕ ਹਫ਼ਤੇ ਦੇ ਵਿੱਚ ਨੌਜਵਾਨਾਂ ਦੀਆਂ ਮੌਤਾਂ ਦਾ ਕਹਿਰ ਢਹਿ ਗਿਆ। ਹੋ ਰਹਿੰਦੀ ਚਿੱਟੇ ਨੇ ਕਸਰ ਸਾਰੀ ਕੱਢਤੀ, ਪੰਜਾਬ ਹੱਥ ਧੋ ਕੇ ਬਹਿ ਗਿਆ। ਹੋ ਰਹਿੰਦੀ ਚਿੱਟੇ ਨੇ ਕਸਰ ਸਾਰੀ ਕੱਢਤੀ, ਪੰਜਾਬ ਹੱਥ ਧੋ ਕੇ ਬਹਿ ਗਿਆ। ਓਏ ਆਸਾਂ ਛੱਡੋ ਸਰਕਾਰਾਂ ਉੱਤੇ ਲਾਉਣੀਆਂ, ਸਾਨੂੰ ਅੱਗੇ ਆਉਣਾ ਪਊਗਾ। ਹੱਥ ਜੋੜ ਆਖੇ ਜੇਠੂਕਿਆਂ ਵਾਲਾ, ਮੋਢੇ ਨਾਲ ਮੋਢਾ ਲਾਉਣਾ ਪਊਗਾ। ਹੱਥ ਜੋੜ ਆਖੇ ਜੇਠੂਕਿਆਂ ਵਾਲਾ, ਮੋਢੇ ਨਾਲ ਮੋਢਾ ਲਾਉਣਾ ਪਊਗਾ। ਓ ਪਿੱਛੋਂ ਫਾਇਦਾ ਕੀ ਆ ਪਾਲੀ ਪਛਤਾਉਣ ਦਾ, ਤੇ ਜਦੋਂ ਸਭ ਕੁਝ ਖੋ ਗਿਆ। ਓ ਰਹਿੰਦੀ ਚਿੱਟੇ ਨੇ ਕਸਰ ਸਾਰੀ ਕੱਢਤੀ, ਪੰਜਾਬ ਹੱਥ ਧੋ ਕੇ ਬਹਿ ਗਿਆ। ਓ ਰਹਿੰਦੀ ਚਿੱਟੇ ਨੇ ਕਸਰ ਸਾਰੀ ਕੱਢਤੀ, ਪੰਜਾਬ ਹੱਥ ਧੋ ਕੇ ਬਹਿ ਗਿਆ।
ਵਾਹ ਜੀ ਵਾਹ, ਬਹੁਤ ਸੋਹਣਾ ਗਾਣਾ ਗਾਇਆ ਬਾਈ ਨੇ। ਬਾਕੀ ਦੋਸਤੋ, ਬਾਈ ਦੀ ਵੀ ਮੰਗ ਆ, ਹੁਣ ਇਹ ਕਹਿੰਦੇ ਆ, ਸਾਰੇ ਭਰਾ ਕਹਿੰਦੇ ਨੇ, ਟਰੱਕ ਯੂਨੀਅਨ ਵਾਲੇ ਬਾਈ ਇਹ ਕਹਿੰਦੇ ਨੇ, ਕੈਂਟਰ ਯੂਨੀਅਨ ਵਾਲੇ ਇਹ ਕਹਿੰਦੇ ਨੇ ਵੀ ਖ+ਸ ਦੀ ਖੇਤੀ ਹੋਣੀ ਚਾਹੀਦੀ ਆ। ਬਾਕੀ ਦੋਸਤੋ, ਕਮੈਂਟਾਂ ਦੇ ਵਿੱਚ ਤੁਸੀਂ ਵੀ ਦੱਸਣਾਗਾ ਵੀ ਹੋਣੀ ਚਾਹੀਦੀ ਹੈ ਤੇ ਨਹੀਂ ਹੋਣੀ ਚਾਹੀਦੀ। ਤੇ ਬਾਕੀ ਵੀਡੀਓ ਦੱਬ ਕੇ ਦੋਸਤੋ ਸ਼ੇਅਰ ਕਰ ਦਿਓ, ਕਿਉਂਕਿ ਆਪਾਂ ਹੋਰ ਵੀ ਜਿਹੜੀਆਂ ਵੀਡੀਓ ਆਪਾਂ ਗੰਦਮੰਦ ਸ਼ੇਅਰ ਕਰ ਦਿਆਂਗੇ, ਤੇ ਇਹ ਵੀ ਦੋਸਤੋ ਤੁਹਾਡਾ ਫਰਜ਼ ਬਣਦਾ ਸ਼ੇਅਰ ਕਰਨਾ। ਬਾਕੀ ਇਦਾਂ ਦੀਆਂ ਸਟੋਰੀਆਂ ਸਮੇਂ ਦੇ ਸਮੇਂ ਦੇ ਨਾਲ ਅਸੀਂ ਲੈ ਕੇ ਆਉਂਦੇ ਹਾਜ਼ਰ ਰਹਾਂਗੇ। ਜੁੜੇ ਰਹੋ ਬੋਲਦਾ ਪੰਜਾਬ ਟੀਵੀ ਦੇ ਨਾਲ। ਸਤਿ ਸ੍ਰੀ ਅਕਾਲ।